ਇਸ ਵੇਲੇ ਦੀ ਵੱਡੀ ਖਬਰ ਡੇਰਾ ਬਾਬਾ ਨਾਨਕ ਤੋਂ ਆ ਰਹੀ ਹੈ। ਭਾਰਤ ਵੱਲੋਂ ਪਾਕਿਸਤਾਨ ਤੇ ਕੀਤੇ ਗਏ ਅੱਤਵਾਦੀ ਟਿਕਾਣਿਆਂ ਤੇ ਹਮਲੇ ਨੂੰ ਲੈ ਕੇ ਅੱਜ ਸਰਹੱਦੀ ਕਸਬਾ ਡੇਰਾ ਬਾਬਾ ਨਾਨਕ ਰਾਹੀਂ ਸ੍ਰੀ ਕਰਤਾਰਪੁਰ ਸਾਹਿਬ ਪਾਕਿਸਤਾਨ ਜਾਣ ਲਈ ਕਰਤਾਰਪੁਰ ਸਾਹਿਬ ਲਾਂਘਾ ਹੋਇਆ ਬੰਦ। ਜੇਕਰ ਡੇਰਾ ਬਾਬਾ ਨਾਨਕ ਦਰਸ਼ਨ ਸਥਾਨ ਧੁੱਸੀ ਬੰਦ ਦੀ ਗੱਲ ਕੀਤੀ ਜਾਵੇ ਤਾਂ ਦਰਸ਼ਨ ਸਥਾਨ ਤੋਂ ਵੀ ਬੰਦ ਕੀਤਾ ਗਿਆ ਹੈ। ਅੱਜ ਦੋ ਸੌ ਦੇ ਕਰੀਬ ਸ਼ਰਧਾਲੂ ਵਾਪਸ ਗਏ ਹਨ। ਇਸੇ ਤਰ੍ਹਾਂ ਦੇਖਦੇ ਰਹੋ Public Hulchal News ਚੈਨਲ ਤੇ ਲਾਈਵ ਤਸਵੀਰਾਂ ਡੇਰਾ ਬਾਬਾ ਨਾਨਕ।
ਸਰ, ਵਾਪਿਸ ਆ ਰਹੇ ਗਏ ਸੀਗੇ ਦਰਸ਼ਨ ਕਰਨ ਲਈ, ਉਹਨਾਂ ਐਂਟਰੀ ਨਹੀਂ ਦਿੱਤੀ ਪਾਕਿਸਤਾਨ ਵਾਲਿਆਂ ਨੇ ਤੇ ਉਹਨਾਂ ਫਿਰ ਐਂਟਰੀ ਨਾ ਦੇਣ ਕਰਕੇ ਉਹਨਾਂ ਵਾਪਸ ਕਰਤਾ ਜੀ।
ਕਿੰਨਾ ਕੁ ਕਿੰਨੀ ਕੁ ਸੰਗਤ ਸੀ?
ਹਾਂਜੀ। ਸੰਗਤ ਅੰਦਰ ਕਾਫੀ ਸੀਗੇ, ਕੋਈ ਦੋ ਸੌ ਬੰਦਾ ਹੋਣਾ ਸੰਗਤ ਦਾ ਜੀ ਲਗਭਗ।
ਤੁਸੀਂ ਕੀ ਮਹਿਸੂਸ ਕਰ ਰਹੇ ਹੋ?
ਮਹਿਸੂਸ ਤੇ ਠੀਕ ਹੈ, ਬਾਕੀ ਜੋ ਗਵਰਨਮੈਂਟ ਨੂੰ ਚੰਗਾ ਲੱਗਾ ਵਧੀਆ ਕੀਤਾ ਉਹਨਾਂ। ਸਾਡੀ ਆਰਮੀ ਅਫਸਰ ਜਿਹੜੇ ਸੀਗੇ, ਉਹਨਾਂ ਵੀ ਸਾਡੀ ਸੇਫਟੀ ਦੇਖੀ ਕਿ ਉਧਰ ਜਾ ਕੇ ਕੋਈ ਪ੍ਰੋਬਲਮ ਨਾ ਹੋਵੇ ਤੇ ਇਸ ਕਰਕੇ ਉਹਨਾਂ ਫਿਰ ਸਾਨੂੰ ਇੱਧਰ ਵਾਪਸੀ ਕਰਤਾ।
ਕੀ ਮੈਸੇਜ ਦਿੱਤਾ ਤੁਹਾਨੂੰ?
ਉਹਨਾਂ ਮੈਸੇਜ ਇਹ ਦਿੱਤਾ ਕਿ ਜੇ ਹੋ ਸਕਦਾ ਵਾ ਥੋੜਾ ਟਾਈਮ ਰੋਕ ਕੇ ਮਾਹੌਲ ਠੀਕ ਹੋਵੇ ਤੇ ਫਿਰ ਦੁਬਾਰਾ ਤੁਸੀਂ ਅਪਲਾਈ ਕਰ ਸਕਦੇ ਹੋ ਦੁਬਾਰਾ, ਤੇ ਉਹਦੇ ਜਿਹੜਾ ਅਪਲਾਈ ਕਰਨ ਤੇ ਕੋਈ ਚਾਰਜੇਸ ਵਗੈਰਾ ਨਹੀਂ ਲੱਗਣਗੇ, ਕੁਛ ਨਹੀਂ ਲੱਗੇਗਾ ਤੇ ਇਸੇ ਫਾਰਮਸ ਤੇ ਤੁਸੀਂ ਦੁਬਾਰਾ ਅਪਲਾਈ ਕਰ ਸਕਦੇ ਹੋ।
ਕਿੱਥੋਂ ਆਏ ਤੁਸੀਂ?
ਅਸੀਂ ਡਿਸਟ੍ਰਿਕਟ ਅੰਮ੍ਰਿਤਸਰ ਤੋਂ ਆਏ ਜੀ, ਵਿਲੇਜ ਮਜੀਠਾ ਤੋਂ।
ਪਿਛਲੇ ਪਾਸਿਓਂ ਉਹਨਾਂ ਨੂੰ ਪਾਕਿਸਤਾਨ ਵੱਲੋਂ ਕੋਈ ਫੋਨ ਵਗੈਰਾ ਨਹੀਂ ਆਇਆ।
ਜਿਹੜਾ ਟੋਟਲ ਜਥਾ ਵਾ ਸਾਰਾ ਉਹੀ ਸਾਰਾ।
ਕੁਛ ਨਹੀਂ, ਉਹਨਾਂ ਕਿਹਾ ਵੀ ਕਹਿੰਦੇ ਮਾਹੌਲ ਸਹੀ ਨਹੀਂ ਹੈਗਾ, ਤੁਸੀਂ ਵਾਪਸ ਹੀ ਮੁੜ ਜਾਓ।
ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਅਸੀਂ ਬੜਾ ਮਾੜਾ ਮਹਿਸੂਸ ਕਰ ਰਹੇ ਹਾਂ ਵੀ ਅਸੀਂ ਦਰਸ਼ਨ ਮੇਲਾ ਕਰਨ ਆਏ ਸੀਗੇ ਤੇ ਹੁਣ ਸਾਨੂੰ ਵਾਪਸ ਜਾਣਾ ਪੈ ਰਿਹਾ ਹੈ।
ਕਿੰਨੀ ਕੁ ਸੰਗਤ ਸੀ ਜਿਹੜੀ ਅੰਦਰ?
ਸੰਗਤ ਅੰਦਰ ਹੈਗਾ ਢਾਈ ਤਿੰਨ ਸੌ ਬੰਦਾ ਹੈਗਾ ਸੀ ਜੀ। ਹਾਂਜੀ।
ਕੋਈ ਮਾਹੌਲ ਖਰਾਬ ਕਰਨ ਉਹਨਾਂ ਤੁਹਾਨੂੰ ਵਾਪਸ?
ਹਾਂਜੀ, ਉਹਨਾਂ ਨੂੰ ਭੇਜਤਾ ਜੀ ਵਾਪਸ।
ਉਹਨਾਂ ਨੇ ਤੁਹਾਨੂੰ ਕੀ ਕਿਹਾ?
ਉਹ ਕਹਿੰਦੇ ਵੀ ਜਾਓ ਤੁਸੀਂ ਦੁਬਾਰਾ ਅਪਲਾਈ ਕਰ ਦਿਆ ਜੇ, ਤੁਸੀਂ ਇੱਕ ਵਾਰ ਚਲੇ ਜਾਓ, ਤੇ ਕਹਿੰਦੇ ਵੀ ਉਹ ਗੇਟ ਨਹੀਂ ਖੁੱਲੇ ਤੇ ਤੁਸੀਂ ਇੱਕ ਵਾਰ ਮੁੜ ਜਾਓ।
ਗੇਟ ਕਿਹਨਾਂ ਨੇ ਖੋਲੇ ਨਾ ਜੀ, ਉਹਨਾਂ ਨੇ ਖੋਲੇ?
ਪਤਾ ਨਹੀਂ, ਇਹਨਾਂ ਨਹੀਂ ਖੋਲੇ ਹੋਣਾ, ਉਹ ਕਹਿੰਦੇ ਵੀ ਉਹਨਾਂ ਨਹੀਂ ਖੋਲੇ, ਬਾਕੀ ਵੇਖੋ ਕਿੰਨਾ ਨਹੀਂ ਖੋਲੇ ਹੋਣਾ, ਉਹਨਾਂ ਸਾਨੂੰ ਵੇਟ ਹੀ ਨਹੀਂ ਭਾਗੀ ਨੂੰ ਪਤਾ ਜੀ। ਹਾਂਜੀ।
ਸਰ, ਦਰਸ਼ਨ ਕਰਨ ਗਏ ਸੀ, ਵਾਪਸ ਆ ਗਏ, ਕੀ ਗੱਲ ਹੋਈ? ਪਰਮਿਸ਼ਨ ਨਹੀਂ ਆਈ ਹੈ?
ਉਹਨਾਂ ਨੇ ਪਰਮਿਸ਼ਨ ਨਹੀਂ ਦਿੱਤੀ ਹੈ, ਪਰਮਿਸ਼ਨ ਨਹੀਂ ਦਿੱਤੀ, ਵਾਪਸ ਮੋੜ ਤੇ।
ਕੀ ਮਹਿਸੂਸ ਕਰ ਰਹੇ ਹੋ ਤੁਸੀਂ?
ਹੈ?
ਕੀ ਮਹਿਸੂਸ ਕਰ ਰਹੇ ਹੋ?
ਮਹਿਸੂਸ ਤਾਂ ਹੁਣ ਜਦ ਆਏ ਆ ਫਿਰ ਮਹਿਸੂਸ ਇਹ ਆ, ਹੁਣ ਜਦ ਵਾਪਸ ਦਰਸ਼ਨ ਹੀ ਨਹੀਂ ਕਰੇ।
ਕੀ ਕਿਹਾ ਉਹਨਾਂ ਨੇ ਤੁਹਾਨੂੰ?
ਸਾਨੂੰ ਕਿਹਾ ਤਾਂ ਕੁਛ ਨਹੀਂ, ਉਹਨਾਂ ਨੇ ਕਿਹਾ ਬਈ ਮਾਹੌਲ ਠੰਡਾ ਹੋ ਲੈਣ ਤੋਂ ਹਾਲੇ ਇੱਕ ਦੋ ਦਿਨ ਤੇ ਬਾਅਦ ਫੇਰ ਉਹ ਕਰਿਓ।